ਆਪਣੀਆਂ ਵਕਤ ਵਕ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਸ਼ੰਭੂ ਤੇ ਖਨੋਰੀ ਬਾਰਡਰ ਤੇ ਕਿਸਾਨ ਬੈਠੇ ਆ ਕਿਉਂਕਿ ਅੱਗੇ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਨੇ ਜ਼ਬਰਦਸਤ ਬੈਰੀਗੇਟਿੰਗ ਕੀਤੀ ਹੋਈ ਹੈ ਜਿਹੜੇ ਕਿਸਾਨ ਆਗੂ ਲੱਗੇ ਆ ਮੋਰਚੇ ਦੀ ਅਗਵਾਈ ਕਰਨ ਵਾਸਤੇ ਉਹਨਾਂ ਨੂੰ ਕਮੀ ਜ਼ਰੂਰ ਖਲ ਰਹੀ ਹੈ ਕਿਤੇ ਨਾ ਕਿਤੇ ਉਹਨਾਂ ਕਿਸਾਨ ਲੀਡਰਾਂ ਦੀ ਜਿਨ੍ਹਾਂ ਨੇ ਪਹਿਲੇ ਕਿਸਾਨ ਅੰਦੋਲਨ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਉਹਨਾਂ ਦੇ ਵਿੱਚੋਂ ਇੱਕ ਵੱਡੇ ਕਿਸਾਨ ਲੀਡਰ ਨੇ ਹਰਿਆਣਾ ਦੇ ਵਿੱਚ ਚੰਗਾ ਦਬਦਬਾ ਹੈ ਉਹਨਾਂ ਦਾ ਗੁਰਨਾਮ ਸਿੰਘ ਚਡੂਨੀ ਜਦੋਂ ਪਿਛਲੀ ਵਾਰ ਬੈਰੀਕੇਟਿੰਗ ਟੁੱਟੀ ਤਾਂ ਉਦੋਂ ਵੀ ਗੁਰਨਾਮ ਸਿੰਘ ਚਡੂਨੀ ਉਹਨਾਂ ਦੀ ਪੂਰੀ ਟੀਮ ਸੀ ਜਿਹੜੀ ਨਾਲ ਲੀਡ ਕਰਦੀ ਹੋਈ ਨਜ਼ਰ ਆ ਰਹੀ ਸੀ ਔਰ ਇਸ ਵਾਰ ਗੁਰਨਾਮ ਸਿੰਘ ਚਡੂਨੀ ਨਾਲ ਨਹੀਂ ਨੇ ਤਾਂ ਗੁਰਨਾਮ ਸਿੰਘ ਚਡੂਨੀ ਹੁਣ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਇਆ ਗੱਲਬਾਤ ਕਰਦੇ ਆ ਕਿ ਆਖਰਕਾਰ ਗੱਲ ਖੜੀ ਕਿੱਥੇ ਐ ਤਾਂ ਗੱਲ ਕੀ ਹੋ ਰਹੀ ਐ ਕਿਸਾਨ ਲੀਡਰਾਂ ਦੇ ਨਾਲ ਤਾਂ ਚਡੂਨੀ ਸਾਹਿਬ ਬਹੁਤ-ਬਹੁਤ ਸਵਾਗਤ ਹੈ ਪ੍ਰੋ ਪੰਜਾਬ ਟੀਵੀ ਤੇ ਜੀ ਧੰਨਵਾਦ ਜੀ ਚਰੂਨੀ ਸਾਹਿਬ ਸਭ ਤੋਂ ਪਹਿਲਾ ਸਵਾਲ ਤੇ ਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਦੇਰ ਸਮੇਤ ਕਿਸਾਨ ਲੀਡਰ ਸਰਜੀਤ ਸਿੰਘ ਫੂਲ ਹੁਣ ਇਹ ਅਗਵਾਈ ਕਰ ਰਿਹਾ ਇਸ ਅੰਦੋਲਨ ਦੀ ਹਰਿਆਣਾ ਦੇ ਵਿੱਚੋਂ ਵੀ ਜਥੇਬੰਦੀ ਹੈ ਹਾਲਾਂਕਿ ਤੁਹਾਡੇ ਹੀ ਸਾਥੀ ਸੀਗੇ ਉਹਨਾਂ ਦੇ ਵੱਲੋਂ ਵੀ ਅੰਦੋਲਨ ਤੋਰਿਆ ਗਿਆ ਪਰ ਤੁਹਾਡੇ ਨਾਲ ਗੱਲਬਾਤ ਹੋਈ ਜਾਂ ਨਹੀਂ ਹੋਈ ਗੱਲ ਕਿੱਥੇ ਜੇ ਖੜੀ ਰਹਿ ਗਈ ਕਿਉਂਕਿ ਇਸ ਵਾਰ ਤੁਸੀਂ ਨਜ਼ਰ ਨਹੀਂ ਆਏ ਪਿਛਲੀ ਵਾਰ ਜਦੋਂ ਬਾਰਡਰ ਟਪਾਉਣੇ ਸੀ ਤੁਸੀਂ ਤੇ ਤੁਹਾਡੀ ਪੂਰੀ ਟੀਮ ਉਦੋਂ ਨਾਲ ਸੀ ਹਰਿਆਣਾ ਬਾਰਡਰ ਤੇ ਦੇਖੋ ਇਸ ਵਾਰੀ ਇਹਨਾਂ ਨੇ ਜਦੋਂ ਅੰਦੋਲਨ ਸ਼ੁਰੂ ਕੀਤਾ ਹੈ ਦੋ ਫੋਰਮ ਇਕੱਠੀਆਂ ਹੋਈਆਂ ਨੇ ਇੱਕ ਕਿਸਾਨ ਮਜ਼ਦੂਰ ਕਮੇਟੀ ਤੇ ਇੱਕ ਜਿਹੜਾ ਹੈ ਨਾ ਪੋਲਿਟਿਕਲ ਵਾਲੇ ਤੇ ਇਹਨਾਂ ਦੋਆ ਨੇ ਫਿਰ ਮਿਲ ਕੇ ਇਹ ਫੈਸਲਾ ਲਿਆ ਵੀ ਇਸ ਅੰਦੋਲਨ ਦੇ ਵਿੱਚ ਉਹ ਲੋਕ ਸ਼ਾਮਲ ਨਹੀਂ ਹੋਣੇ ਚਾਹੀਦੇ ਜਿਹੜੇ ਕਿਤੇ ਇਹ ਕਹਿੰਦੇ ਨੇ ਵੀ ਰਾਜਨੀਤੀ ਠੀਕ ਹੈ ਰਾਜਨੀਤੀ ਕਰਨੀ ਚਾਹੀਦੀ ਹੈ ਉਹ ਲੋਕ ਸ਼ਾਮਲ ਨਹੀਂ ਹੋਣੇ ਚਾਹੀਦੇ ਉਹ ਸ਼ਾਮਲ ਹੋ ਸਕਦਾ ਹੈ ਜਿਹੜਾ ਇਹ ਬਿਆਨ ਦੇ ਪਹਿਲਾਂ ਕਿ ਮੈਂ ਅੱਗੇ ਵਾਸਤੇ ਇਲੈਕਸ਼ਨ ਨਹੀਂ ਲੜਾਂਗਾ ਜੀ ਤਾਂ ਨਹੀਂ ਤੇ ਅਸੀਂ ਕਿਸੇ ਨੂੰ ਸ਼ਾਮਲ ਨਹੀਂ ਹੋਣ ਦੇਾਂਗੇ ਹਮਤਲਬ ਕਹਿ ਹੁੰਦਾ ਹੋਣਾ ਚਾਹੇ ਤਾਂ ਵੀ ਨਹੀਂ ਹੋਣ ਦੇਾਂਗੇ ਇਹ ਮਤਲਬ ਹਮ ਹਮ ਤੇ ਉਸ ਚੀਜ਼ ਦੇ ਵਿੱਚ ਸਾਡੀ ਮਜਬੂਰੀ ਹੋਗੀ ਨਾ ਜਾਣਾ ਹਮ ਸਾਡ ਮਤਲਬ ਦੇਖੋ ਇੱਕ ਤੇ ਪਹਿਲਾਂ ਰਾਏ ਮਾੜੀ ਹੁੰਦੀ ਹੈ ਵੀ ਆਪਾਂ ਇਕੱਠੇ ਕਰੀਏ ਤੇ ਹੁਣ ਇਹ ਚਾਹੀ ਤਸੀਂ ਵੀ ਜਿੰਨੇ ਸੰਗਠਨ ਪਹਿਲਾ ਅੰਦੋਲਨ ਦੇ ਵਿੱਚ ਸਾਰੇ ਹੁੰਦੇ ਤਾਂ ਠੀਕ ਸੀ ਹੂੰ ਤੁਹਾਨੂੰ ਲੱਗਦਾ ਫਿਰ ਦਿਸ਼ਾ ਹੋਰ ਹੋਣੀ ਸੀ ਅੰਦੋਲਨ ਦੀ ਹਾਂਜੀ ਤੁਹਾਨੂੰ ਲੱਗਦਾ ਫਿਰ ਦਸ਼ਾ ਤੇ ਦਿਸ਼ਾ ਹੋਰ ਹੋਣੀ ਸੀ ਅੰਦੋਲਨ ਦੀ ਨਹੀਂ ਦੇਖੋ ਗੱਲ ਇਹ ਹੈ ਕਿ ਵੀ ਸਾਰੇ ਇਕੱਠੇ ਹੁੰਦੇ ਨੇ ਫਰਕ ਤੇ ਪੈਂਦਾ ਹੀ ਹੈ ਹੂੰ ਅਸੀਂ ਇਹ ਤੇ ਨਹੀਂ ਕਹਿ ਸਕਦੇ ਵੀ ਅਸੀਂ ਕੋਈ ਖੁਦਾ ਅਸੀਂ ਅਸੀਂ ਪੈਰੀ ਕਿਟ ਤੋੜ ਦਿੰਦੇ ਇਹ ਕਰ ਦਿੰਦੇ ਉਹ ਕਰ ਦਿੰਦੇ ਇਹ ਮਤਲਬ ਨਹੀਂ ਹੈ ਹੂੰ ਔਰ ਥੋੜਾ ਜਿਹਾ ਫਰਕ ਪੈਣਾ ਸੀ ਹਮ ਅੱਛਾ ਇੱਕ ਗੱਲ ਹੋਰ ਹੈ ਜੀ ਕਿਵੇਂ ਪੰਜਾਬ ਦੇ ਕਿਸਾਨਾਂ ਨਾਲ ਜਿਵੇਂ ਮਰਜ਼ੀ ਕੁੱਟਪਿੱਟ ਕਰ ਲੈਣਾ ਹਰਿਆਣੇ 'ਚ ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਹਮ ਦੇਸ਼ ਦੇ ਨੂੰ ਕੋਈ ਫਰਕ ਨਹੀਂ ਪੈਣਾ ਕਿਉਂਕਿ ਪੰਜਾਬ ਦੇ ਵਿੱਚ ਤੇ ਬੀਜੇਪੀ ਪਹਿਲਾਂ ਹੀ ਨਹੀਂ ਹੈ ਹਮ ਤੇ ਜੇ ਹਰਿਆਣੇ 'ਚ ਜਾਂ ਯੂਪੀ 'ਚ ਜਾਂ ਉਹ ਸਟੇਟ ਜਿੱਥੇ ਬੀਜੇਪੀ ਹੈ ਹਮ ਉੱਥੇ ਉੱਠਦਾ ਤੇ ਜ਼ਿਆਦਾ ਫਰਕ ਪੈਣਾ ਸੀ ਹਮ ਤੇ ਉਹ ਇਹਨਾਂ ਭਰਾਵਾਂ ਨੇ ਗੱਲ ਨਹੀਂ ਕੀਤੀ ਪਰ ਚਲੋ ਪਤਾ ਨਹੀਂ ਕੀ ਉਹਨਾਂ ਦੀ ਸਮਝ ਸੀ ਤੇ ਬਾਕੀ ਇਹ ਹੈ ਕਿ ਵੀ ਹੁਣ ਅਸੀਂ ਪ੍ਰਯਾਸ ਕਰ ਰਹੇ ਹਾਂ ਵੀ ਕਿਸੇ ਤਰ੍ਹਾਂ ਇਕੱਠੇ ਹੋ ਕੇ ਤੇ ਹੁਣ ਵੀ ਕੋਈ ਸਾਂਝੀ ਕਮੇਟੀ ਬਣਾਈ ਜਾਏ ਤੇ ਸਾਂਝੀ ਕਮੇਟੀ ਬਣਾ ਕੇ ਕੋਈ ਅੰਦੋਲਨ ਜਿਹੜਾ ਹੈ ਇਸ ਤਰ੍ਹਾਂ ਦਾ ਅੱਗੇ ਕੋਈ ਪ੍ਰੋਗਰਾਮ ਦਿੱਤਾ ਜਾਏ ਤੇ ਜੇ ਸਰਕਾਰ ਗੱਲ ਕਰੇ ਉਹ ਵੀ ਫਿਰ ਉਸ ਜਿਹੜੀ ਸਾਂਝੀ ਕਮੇਟੀ ਉਹਦੇ ਨਾਲ ਕਰੇ ਤਾਂ ਕਿ ਸਾਰੇ ਮਾਨ ਸਨਮਾਨ ਦੇ ਨਾਲ ਜਿਹੜਾ ਹੈ ਇਹ ਅੰਦੋਲਨ ਲੜ ਸਕਣ ਤੇ ਇਸ ਕਰ ਅਸੀਂ ਜਿਹੜਾ ਐਸਕੇਮ ਨਾਲ ਵੀ ਗੱਲ ਚਲਾ ਰਹੇ ਆ ਹੂੰ ਤੇ ਜਿਹੜਾ ਦੂਜਾ ਗਰੁੱਪ ਹੈ ਨਾ ਉਹ ਵੀ ਨਾਲ ਵੀ ਚਲਾ ਰਹੀ ਹੈ ਬੇਨਤੀ ਕਰ ਰਹੇ ਆ ਹੱਥ ਜੋੜ ਰਹੇ ਆ ਵੀ ਤੁਸੀਂ ਇਸ ਤਰ੍ਹਾਂ ਇਕੱਲੇ ਇਕੱਲੇ ਕਰਕੇ ਤੇ ਬਹੁਤ ਖੁਸ਼ ਹੋ ਜਾਏਗਾ ਹੂੰ ਤੇ ਚਲੋ ਸਨਦੂਗ ਬਹੁਤ ਛੋਧਰ ਦੀ ਲੋੜ ਨਹੀਂ ਹੈ ਵੀ ਇਹ ਤਰ੍ਹਾਂ ਕੱਟੇ ਹੋ ਜਾਓ ਇਹ ਕਰ ਰਹੇ ਹਾਂ ਪਰ ਇੱਕ ਚੀਜ਼ ਦੀ ਚਰਚਾ ਇਹ ਹੋ ਰਹੀ ਹੈ ਕਿ ਹੁਣ ਜਦੋਂ ਕਿਉਂਕਿ ਬਹੁਤ ਸਾਰੇ ਲੋਕ ਅੱਡ ਅੱਡ ਤਰ੍ਹਾਂ ਦੀਆਂ ਟਿੱਪਣੀਆਂ ਜਿੰਨੇ ਲੋਕ ਹੁੰਦੇ ਉਸ ਹਿਸਾਬ ਨਾਲ ਗੱਲ ਹੁੰਦੀ ਹੈ ਚੜੂਨੀ ਜੀ ਪਰ ਲੋਕ ਕਹਿੰਦੇ ਕਿ ਗੱਲਬਾਤ ਪਹਿਲਾਂ ਕਹਿੰਦੇ ਕਰਨ ਦੀ ਕੋਸ਼ਿਸ਼ ਹੋਈ ਜਾਂ ਨਹੀਂ ਇਹ ਜ਼ਰੂਰ ਥੋੜਾ ਦੱਸੋ ਕਿ ਗੱਲਬਾਤ ਵਾਸਤੇ ਕੋਈ ਕਾਲ ਕੋਈ ਸੁਨੇਹਾ ਜਾਂ ਕੋਈ ਸੀਨੀਅਰ ਲੀਡਰਾਂ ਨੇ ਕੋਈ ਪਲੈਨਿੰਗ ਤੋਂ ਪਹਿਲਾਂ ਡੱਲੇਵਾਲ ਪੰਦੇਰ ਹੁਣਾ ਨੇ ਕੋਈ ਸੰਪਰਕ ਸਾਧਿਆ ਨਹੀਂ ਤੁਹਾਡੇ ਨਾਲ ਦੇ ਨਾਲ ਕੋਈ ਸੰਪਰਕ ਨਹੀਂ ਹੋਇਆ ਮੇਰੇ ਨਾਲ ਦੋ ਬੰਦੇ ਮੇਰੇ ਕੋਲ ਆਏ ਸੀ 10 ਜਨਵਰੀ ਦੇ ਕਰੀਬ-ਕਰੀਬ ਜੀ ਇੱਕ ਰਮਨਮਾਨ ਤੇ ਇੱਕ ਰਣਜੀਤ ਰਾਜੂ ਰਾਜਸਥਾਨ ਤੋਂ ਜੀ ਤੇ ਉਹਨਾਂ ਨੂੰ ਮੈਂ ਕਿਹਾ ਸੀ ਵੀ ਤੁਸੀਂ ਮੇਰੇ ਕੋਲ ਆਏ ਹੋ ਤੁਸੀਂ ਡੱਲੇਵਾਲ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਵੀ ਅਸੀਂ ਉਧਰ ਜਾ ਰਹੇ ਹਾਂ ਹਮ ਅਸੀਂ ਉਹਨਾਂ ਨੂੰ ਅੰਦੋਲਨ ਵਿੱਚ ਦੇ ਵਿਚਰ ਲਾਈਏ ਕਹਿੰਦੇ ਜੀ ਨਾ ਡੱਲੇਵਾਲ ਨਾਲ ਤਾਂ ਸਾਡੀ ਗੱਲ ਨਹੀਂ ਹੋਈ ਹਮ ਮੈਂ ਕਿਹਾ ਪਰ ਜਦੋਂ ਉਹਦੀ ਗਵਾਨੀ ਕਰ ਰਿਹਾ ਹਮ ਤੇ ਉਹ ਸਰਤਾ ਰੱਖ ਰਹੇ ਨੇ ਇਸ ਚੀਜ਼ ਦੀਆਂ ਵੀ ਜਿਹੜਾ ਰਾਜਨੀਤੀ ਕਰਦਾ ਉਹ ਵਿਚ ਨਾਲ ਹੂੰ ਤੇ ਅਸੀਂ ਜੇ ਚਲੇ ਗਏ ਹੂੰ ਤੇ ਉਹਨਾਂ ਨੇ ਕਿਹਾ ਅਸੀਂ ਨਹੀਂ ਬੁਲਾਇਆ ਤੁਹਾਨੂੰ ਹੂੰ ਜਾਂ ਕੋਈ ਅਨਹੋਣੀ ਹੋਗੀ ਉਹ ਕਹਿੰਦੇ ਉਹ ਕਹਿੰਦੇ ਵੀ ਅਸੀਂ ਕਿਦੋਂ ਬੁਲਾਇਆ ਤੁਸੀਂ ਸਰਾਰਥ ਕਰਨ ਵਾਸਤੇ ਆਏ ਸੀ ਹੂੰ ਤੇ ਸਾਡੇ ਕੋਲ ਕੋਈ ਜਵਾਬ ਨਹੀਂ ਬਚੇਗਾ ਹੂੰ ਤੇ ਮੈਂ ਕਿਹਾ ਇੱਕ ਤੁਸੀਂ ਕੰਮ ਕਰੋ ਵੀ ਤੁਸੀਂ ਡੱਲੇਵਾਲ ਸਾਹਿਬ ਕੋਲ ਜਾਓ ਹੂੰ ਤੇ ਡੱਲੇਵਾਲ ਨੂੰ ਕਹੋ ਵੀ ਇਸ ਤਰ੍ਹਾਂ ਗੁਰਨਾਮ ਸਿੰਘ ਨੂੰ ਨਾਲ ਲੈਣਾ ਚਾਹੀਦਾ ਹੂੰ ਤੇ ਅਸੀਂ ਜਿਹੜਾ ਇਹ ਗੱਲਬਾਤ ਚਲਾਈ ਸੀ ਪਰ ਉਹਨਾਂ ਨੇ ਤੁਹਾਡੇ ਕੋਲ ਭੇਜਿਆ ਵੀ ਤੁਸੀਂ ਦੱਸੋ ਵੀ ਇਹ ਆਉਣਾ ਹੈ ਕਿ ਵੀ ਆਉਣਾ ਬੁਲਾਉਣਾ ਹੈ ਕਿ ਨਹੀਂ ਬੁਲਾਉਣਾ ਹੂੰ ਹੂੰ ਤੇ ਜੇ ਉਹ ਕਹਿੰਦੇ ਨੇ ਵੀ ਹਾਂ ਰਲਣਾ ਚਾਹੀਦਾ ਹੈ ਤੇ ਉਸ ਤੋਂ ਫੋਨ ਕਰਾ ਦਿਓ ਕਿ ਅਸੀਂ ਰਲ ਜਾਾਂਗੇ ਸਾਨੂੰ ਕੀ ਦਿੱਕਤ ਹੈ ਹੂੰ ਤੇ ਉਹ ਫਿਰ ਮੁੜ ਕੇ ਦੁਬਾਰੇ ਨਹੀਂ ਆਏ ਤਾਂ ਮਤਲਬ ਇਹ ਹੈ ਕਿ ਵੀ ਡੱਲੇਵਾਲ ਨੇ ਜੋ ਹਵਾਲੀਤਾ ਹੋਣਾ ਉਹਨਾਂ ਨੇ ਵੀ ਨਾ ਸਾਡਾ ਫੈਸਲਾ ਜਿਹੜਾ ਹੈ ਉਹ ਅਟੱਲ ਹੈ ਹੂੰ ਠੀਕ ਹੈ ਤੇ ਫਿਰ ਮਜਬੂਰੀ ਸੀ ਫਿਰ ਕਿਵੇਂ ਰੋਦੇ ਬਾਕੀ ਇਹ ਸਾਈਡ ਤੋਂ ਅਸੀਂ ਫਿਰ ਵੀ ਹਮ ਹ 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 ਉਹਨਾਂ ਕਿਸਾਨਾਂ ਦੇ ਪੱਖ ਵਿੱਚ ਇਸ ਅੰਦੋਲਨ ਦੇ ਪੱਖ ਵਿੱਚ ਆਪਣੇ ਵੱਲੋਂ ਜਿੰਨਾ ਕੁ ਅਸੀਂ ਕਰ ਸਕਦੇ ਆ ਉਹਨਾਂ ਕਦੇ ਵੀ ਅਸੀਂ ਕਰ ਰਹੇ ਚਲੂਨੀ ਜੀ ਜੇ ਤੁਸੀਂ ਨਾਲ ਹੁੰਦੇ ਤੁਹਾਡੀ ਪੂਰੀ ਟੀਮ ਹੁੰਦੀ ਕਿਉਂਕਿ ਹਰਿਆਣਾ 'ਚ ਤੁਹਾਡੀ ਬਹੁਤ ਵੱਡੀ ਜਥੇਬੰਦੀ ਆ ਲੋਕ ਤੁਸੀਂ ਆਵਾਜ਼ ਮਾਰਦੇ ਹੋ ਖਾਪਾਂ ਵੀ ਤੁਹਾਡੇ ਨਾਲ ਤੁਰ ਪੈਂਦੀਆਂ ਤਾਂ ਕੀ ਤੁਹਾਨੂੰ ਲੱਗਦਾ ਜੇ ਤੁਸੀਂ ਵੀ ਨਾਲ ਹੁੰਦੇ ਤੁਹਾਡੀ ਜੱਥੇਬੰਦੀ ਜਾਂ ਹਰਿਆਣੀਆਂ ਹਰਿਆਣੇ ਦੇ ਕਿਸਾਨ ਉਸ ਤਰ੍ਹਾਂ ਇਸ ਅੰਦੋਲਨ ਚ ਪਾਰਟਿਸਿਪੇਟ ਨਹੀਂ ਕਰ ਪਾਏ ਜਿਵੇਂ ਹੋਣਾ ਚਾਹੀਦਾ ਸੀ ਕਿਉਂਕਿ ਸਰਕਾਰ ਨੇ ਡਰਾਈ ਬਹੁਤ ਵੱਡੇ ਲੈਵਲ ਤੇ ਦਿੱਤੇ ਘਰਾਂ ਦੇ ਬਾਹਰ ਨੋਟਿਸ ਲਾ ਦਿੱਤੇ ਗਏ ਪਿੰਡਾਂ ਦੇ ਵਿੱਚ ਪੁਲਿਸ ਮਾਰਚ ਕਰਦੀ ਹੋਈ ਨਜ਼ਰ ਆਉਂਦੀ ਹੈ ਅਪਰੇਡ ਹੋ ਰਹੀ ਹੈ ਪਿੰਡਾਂ ਦੇ ਵਿੱਚ ਜਿਦਾਂ ਪਤਾ ਨਹੀਂ ਕੋਈ ਜੰਗ ਦੇ ਮੈਦਾਨ ਬਣ ਗਏ ਹੋਣ ਤਾਂ ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਜੱਥੇਬੰਦੀ ਜਾਂ ਖਾਪਾਂ ਨਾਲ ਤੁਰ ਪੈਂਦੀਆਂ ਤਾਂ ਸ਼ਾਇਦ ਬੈਰੀਕੇਡ ਵੀ ਟੁੱਟ ਜਾਣੇ ਸੀ ਔਰ ਅੰਦੋਲਨ ਅੱਗੇ ਨੂੰ ਵੱਧ ਜਾਣਾ ਸੀ ਉਹ ਇਹ ਤੇ ਅਸੀਂ ਕਰ ਨਹੀਂ ਕਹਿ ਸਕਦੇ ਵੀ ਅਸੀਂ ਕੋਈ ਐਡੇ ਕੋਈ ਸਾਡੇ ਕੋਲ ਇੰਨੀ ਪਾਵਰ ਹੈ ਵੀ ਅਸੀਂ ਕੋਈ ਖੁਦਾ ਹੈ ਇਹ ਦੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਇੱਥੇ ਉਸ ਮਾਲਕ ਦੀ ਮੌਜ ਹੁੰਦੀ ਹੈ ਰੱਬ ਦੀ ਮੌਜ ਹੁੰਦੀ ਹੈ ਕਿਹਨੂੰ ਕੋਈ ਉਕਿਸਤਮ ਕੀ ਤਾਕਤ ਬਖਸ਼ਦਾ ਹੈ ਕਿ ਕੋਈ ਸ਼ਾਬਾਸ਼ ਨਹੀਂ ਜਿਹੜੇ ਜਿਹੜੇ ਸਟੇਟ ਦੀ ਪੁਲਿਸ ਨੇ ਚੜੂਨੀ ਜੀ ਜਿਹੜੇ ਸਟੇਟ ਦੀ ਪੁਲਿਸ ਨੇ ਹਰਿਆਣਾ ਦੇ ਵਿੱਚ ਤੁਹਾਡਾ ਚੰਗਾ ਪ੍ਰਭਾਵ ਹੈਗਾ ਹਰਿਆਣਾ ਦੇ ਪੁਲਿਸ ਨੇ ਇਹਨੇ ਤਕੜੇ ਇੰਤਜ਼ਾਮ ਕੀਤੇ ਹੋਏ ਆ ਹੁਣ ਪੰਜਾਬ ਦੇ ਕਿਸਾਨਾਂ ਦੇ ਉੱਪਰ लाठी चार्ज ਹੋ ਰਿਹਾ ਤਾਂ ਸ਼ਾਇਦ ਹਰਿਆਣਾ ਪੁਲਿਸ ਨੂੰ ਜਾਂ ਹਰਿਆਣਾ ਸਰਕਾਰ ਨੂੰ ਫਰਕ ਨਹੀਂ ਪਊ ਪਰ ਜੇ ਉਹੀ लाठी चार्ज ਹਰਿਆਣਾ ਪੁਲਸ Haryana ਦੇ ਕਿਸਾਨਾਂ ਤੇ ਕਰਦੀ ਹੈ ਤਾਂ ਫਿਰ ਤਾਂ ਜ਼ਰੂਰ ਸ਼ਾਇਦ ਲੋਕਾਂ 'ਚ ਰੈਜੈਂਟਮੈਂਟ ਵੀ ਹੁੰਦੀ ਲੋਕਾਂ 'ਚ ਗੁੱਸਾ ਵੀ ਹੁੰਦਾ ਔਰ ਪੁਲਿਸ ਨੂੰ ਤੇ ਪ੍ਰਸ਼ਾਸਨ ਨੂੰ ਫਰਕ ਵੀ ਪੈਣਾ ਸੀ ਉਸ ਚੀਜ਼ ਨਾਲ ਵੀ ਅਸੀਂ ਆਪਦੇ ਲੋਕਾਂ ਨੂੰ ਹੀ ਕ ਬਿਲਕੁਲ ਮੈਂ ਉਹੀ ਕਹਿ ਰਿਹਾ ਨਾ ਕਿ ਜਿੱਥੇ ਵੀ ਜੀਪੀ ਦਾ ਰਾਜ ਸੀ ਉੱਥੇ ਜੇ ਅੰਦੋਲਨ ਵੱਧਦਾ ਉੱਥੇ ਜੇ ਇਹ ਸਖਤਾਈ ਪਰਦੇ ਫਿਰ ਇਹਨਾਂ ਦੇ ਖਿਲਾਫ ਮਾਹੌਲ ਖੜਾ ਹੋ ਜਾਣਾ ਸੀ ਪੰਜਾਬ 'ਚ ਮਾਹੌਲ ਖੜਾ ਹੋ ਜੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੇ ਹਰਿਆਣਾ 'ਚ ਖਿਲਾਫ ਮਾਹੌਲ ਖੜਾ ਹੁੰਦਾ ਇਹਨਾਂ ਨੂੰ ਫਰਕ ਪੈਂਦਾ ਕਿਉਂਕਿ ਇਲੈਕਸ਼ਨ ਲੱਗੇ ਨੇੜੇ ਆ ਗਿਆ ਹੈ ਜਿਹੜਾ ਅਗਲਾ ਇਲੈਕਸ਼ਨ ਹੈ ਵਿਧਾਨ ਸਭਾ ਦਾ ਉਹ ਵੀ ਨੇੜੇ ਆ ਗਿਆ ਇਹਨੂੰ ਖਤਰਾ ਪੈਦਾ ਹੋਣਾ ਸੀ ਉਸ ਚੀਜ਼ ਤੋਂ ਤੇ ਇਹ ਦੂਜੀ ਗੱਲ ਇਹ ਹੈ ਕਿ ਵੀ ਜੇ ਜਿੱਥੇ ਨੂੰ ਅ ਮਤਲਬ ਜਿੱਥੇ ਜੰਗ ਹੋਣੀ ਹੈ ਜੀ ਉਥਾਂ ਦੇ ਲੋਕ ਜੇ ਨਾਲ ਹੋਣ ਤੇ ਫਿਰ ਕੁਦਰਤੀ ਹੈ ਕੇ ਫਰਕ ਪੈਂਦਾ ਪਲੱਸ ਥੋੜਾ ਤਾਕਤ ਜਿਹੜੀ ਹੈ ਵੱਧ ਜਾਂਦੀ ਹੈ ਥੋੜਾ ਹੌਸਲਾ ਜਿਹੜਾ ਹੈ ਵੱਧ ਜਾਂਦਾ ਹੈ ਕਿਉਂਕਿ ਜੇ ਹਰਿਆਣੇ ਦੇ ਵਿੱਚੋਂ ਲੰਘ ਕੇ ਦਿੱਲੀ ਜਾਣਾ ਹੈ ਹੂੰ ਤੇ ਡੰਡਾ ਤੇ ਹਰਿਆਣੇ ਦੀ ਵਜਣਾ ਹੈ ਨਾ ਇਹਦਾ ਮਤਲਬ ਬਿਲਕੁਲ ਤੇ ਜੇ ਹਰਿਆਣੇ 'ਚ ਡੰਡਾ ਵਜਣਾ ਹੈ ਤੇ ਹਰਿਆਣੇ ਦੇ ਲੋਕ ਨਾਲ ਨਾ ਹੋਣ ਹੂੰ ਯਵਰੋ ਦਿੱਤੀ ਆ ਰਹੀ ਨਾ ਹੋਏ ਹੂੰ ਫਿਰ ਇਹ ਉਹ ਜਿਹੜੀ ਕਮਜ਼ੋਰੀ ਤੇ ਰਹੀ ਜਾਂਦੀ ਹੈ ਬਿਲਕੁਲ ਹਾਂ ਤੇ ਬਾਕੀ ਜੇ ਇਦੋਂ ਨਾਲ ਭਰਾਵਾਂ ਦੀ ਸਮਝ ਸੀ ਹੂੰ ਜੇ ਇਕੱਠੇ ਹੁੰਦੇ ਤੇ ਸ਼ਾਇਦ ਕੋਈ ਉਹ ਮਤਲਬ ਕੋਈ ਗੱਲ ਥੋੜੀ ਜਿਹੀ ਅੱਗੇ ਵੱਧ ਸਕਦੀ ਸੀ ਹੋ ਸਕਦਾ ਹੂੰ ਪਰ ਚੜੂਨੀ ਜੀ ਹੁਣ ਪਤਾ ਫਾਇਦਾ ਹੋਣਾ ਸੀ ਕਿ ਨੁਕਸਾਨ ਹੋਣਾ ਸੀ ਹੁਣ ਇੱਕ ਕਿਸਾਨ ਦੇ ਤਾਂ ਗੋਲੀ ਵੱਜੀ ਆ ਬਾਕੀ ਹੋਰ ਵੀ ਚਾਰ ਪੰਜ ਕਿਸਾਨਾਂ ਦੀ ਮੌਤ ਹੋਈ ਆ ਇਸ ਅੰਦੋਲਨ ਦੇ ਵਿੱਚ ਤਾਂ ਇਸ ਪੂਰੇ ਸਿਸਟਮ ਨੂੰ ਜਾਂ ਪੁਲਿਸ ਆ ਜਿਹੜਾ ਕਾਰਵਾਈ ਰਹੀ ਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਉਹ ਬਹੁਤ ਗਲਤ ਹੈ ਬਿਲਕੁਲ ਅਨਰਥ ਹੈ ਅਸੀਂ ਇਹ ਕਹਿ ਰਹੇ ਹਾਂ ਵੀ ਜਿਨ੍ਹਾਂ ਅਫਸਰਾਂ ਨੇ ਇਹ ਕੰਮ ਕੀਤਾ ਹੈ ਮਤਲਬ ਜਿਨ੍ਹਾਂ ਨੇ ਫੜ ਫੜ ਕੇ ਬੰਦੇ ਦੀ ਟੰਗਾ ਤੋੜਤੀਆਂ ਯਾਰ ਕੀ ਕਸਾਈ ਇੱਥੇ ਹੂੰ ਇਹ ਕੀ ਕੋਈ ਦੂਜੇ ਦੇਸ਼ ਦੇ ਲੋਕ ਨੇ ਆਪਣੇ ਦੇਸ਼ ਦੇ ਲੋਕ ਆਪਣੀ ਮੰਗ ਮੰਨ ਰਹੇ ਨੇ ਯਾਰ ਮਰਦੇ ਲੋਕ ਭੁੱਖੇ ਲੋਕ ਹੂੰ ਤੇ ਉਹਨਾਂ ਨਾਲ ਇਸ ਤਰ੍ਹਾਂ ਨਹੀਂ ਆਏ ਫਿਰ ਉਹਨਾਂ ਦੀ ਫੜ ਫੜ ਕੇ ਟੰਗਾ ਤੋੜਤੀਆਂ ਕੁੱਟ ਕੇ ਬੋਰੀ ਚ ਪਾ ਕੇ ਲੈ ਕੇ ਖਰੇ ਅੱਗੇ ਜਾ ਕੇ ਕੀ ਕੀਤਾ ਹੂੰ ਉਹ ਜਵਾੜਾ ਤੋੜ ਦਿੱਤਾ ਪ੍ਰਿਤਪਾਲ ਦਾ ਇੱਕ ਨੌਜਵਾਨ ਦਾ ਲੱਤਾਂ ਤੋੜਤੀਆਂ ਫਿਰ ਜਿਹੜੇ ਇੱਧਰ ਪੰਜਾਬ ਵਾਲੇ ਬੰਨੇ ਆ ਕੇ ਤਾਂ ਟਰੈਕਟਰਾਂ ਦੀਆਂ ਪਾਈਪਾਂ ਤੋੜ ਗਏ ਉਹਨਾਂ ਦੇ ਪੱਖੇ ਤੋੜ ਗਏ ਟੈਂਕੀਆਂ ਦੇ ਵਿੱਚ ਕਹਾੜੀਆਂ ਨਾਲ ਕੰਟਰ ਤੋੜਤੇ ਕਹਾੜੀਆਂ ਨਾਲ ਬਿਲਕੁਲ ਆ ਦੇਸ਼ ਦਾ ਕਿਹੜਾ ਕਾਨੂੰਨ ਹੈ ਜੀ ਜੇ ਕੋਈ ਕਾਨੂੰਨ ਹੈ ਤੇ ਸਰਕਾਰ ਸਾਨੂੰ ਦੱਸੇ ਸਾਡੇ ਸਾਹਮਣੇ ਕਰੇ ਵੀ ਆਪ ਕੋਲ ਨੂੰ ਪਾਵਰ ਹੈ ਸਾਨੂੰ ਤੇ ਨੋਟਿਸ ਦੇ ਰਹੇ ਨੇ ਵੀ ਜੇ ਤੁਸੀਂ ਕੋਈ ਪ੍ਰਾਪਰਟੀ ਦਾ ਨੁਕਸਾਨ ਕਰਤਾ ਤੇ ਤੁਹਾਡੀ ਤੁਹਾਡੀ ਜ਼ਮੀਨ ਵੇਚ ਕੇ ਵਸੂ ਲਿਆ ਜਾਏਗਾ ਸਾਨੂੰ ਇਹ ਨੋਟਿਸ ਦੇ ਰਹੇ ਨੇ ਤੇ ਜਿਹੜਾ ਸਾਡੀ ਪ੍ਰਾਪਰਟੀ ਹੈ ਉਹ ਸਰਕਾਰ ਨੂੰ ਤੋੜਨ ਦਾ ਅਧਿਕਾਰ ਹੈ ਹਾਂ ਜੇ ਮੈਂ ਮਤਲਬ ਮੈਂ ਉਹ ਜਿਹੜੇ ਉੱਥੇ ਮੌਜੂਦ ਜਿਹੜੇ ਅਧਿਕਾਰੀ ਨੇ ਨਾ ਜੀ ਉਹ ਸਪਸ਼ਟ ਦੋਸ਼ੀ ਨੇ ਉਹਦੇ ਟਰਾਲੀਆਂ 'ਚ ਬੜ ਬੜ ਕੇ ਲੋਕਾਂ ਦੀ ਟੰਗਾ ਪਾੜਦੀਆਂ ਨਾ ਨਹੀਂ ਬਿਲਕੁਲ ਬਿਲਕੁਲ ਹਾਂਜੀ ਵੀਡੀਓ ਵੀ ਆਇਆ ਟਰਾਲੀਆਂ 'ਚ ਬੜ ਬੜ ਕੇ ਹੂੰ ਤੇ ਇਹ ਇਹ ਦੇਸ਼ ਦਾ ਕਿਹੜਾ ਕਾਨੂੰਨ ਹੈ ਜੇ ਕੋਈ ਕਾਨੂੰਨ ਹੈ ਤੇ ਸਾਨੂੰ ਦੱਸਣ ਜਿੰਨੇ ਹੀ ਕਾਨੂੰਨ ਹੈ ਜੇ ਕਿਸੇ ਨੇ ਗੈਰ ਕਾਨੂੰਨੀ ਕੀਤਾ ਤੇ ਪਰਚਾਦਰਜ ਕਰੌਣਾ ਤੇ ਹੂੰ ਉਹਨੂੰ ਮੁੰਡਾ ਜਿਹੜਾ ਮਾਰਿਆ ਹੈ ਜੀ ਉਹ ਬਾਰਡਰ ਤੇ ਹੈ ਹੀ ਨਹੀਂ ਹੂੰ ਉਹ ਦੋ ਕਿਲੇ ਪਿੱਛੇ ਕਿਹੜਾ ਹੈ ਜੀ ਤੇ ਦੋ ਕਿਲੇ ਪਿੱਛੇ ਕੜੇ ਨੂੰ ਗੋਲੀ ਮਾਰ ਦਿਓ ਕੀ ਕੀ ਉਪਤਰਾ ਕਰਤਾ ਉਹਨੇ ਕੀ ਉਹਨੇ ਸਾੜਫੂ ਕਰਤੀ ਕੀ ਉਹਨੇ ਕੋਈ ਇਹੋ ਜਿਹਾ ਕਰਤਾ ਵੀ ਉਸ ਤੋਂ ਖਤਰਾ ਪੈਦਾ ਹੋ ਗਿਆ ਸੀ ਨਹੀਂ ਤੇ ਉਹ ਵਾਰ ਦਿੰਦਾ ਕੀ ਖਤਰਾ ਪੈਦਾ ਹੋ ਗਿਆ ਸੀ ਕਿਉਂ ਨੂੰ ਗੋਲੀ ਮਾਰਦੀ ਦੋ ਕਿਲੇ ਦੂਰ ਫੇਦ ਦੇ ਵਿੱਚ ਹੂੰ ਤੇ ਉਹ ਪਰਚਾ ਕਰੀ ਤੇ ਬਣਦਾ ਹੈ ਤੇ ਜਿਹੜੇ ਉੱਥੇ ਮੌਕੇ ਦੇ ਅਧਿਕਾਰੀ ਨੇ ਜਾਂ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਤੇ ਪਰਚਾ ਬਣਦਾ ਹੈ ਚਡੂਨੀ ਜੀ ਮੇਰੇ ਇੱਕ ਦੋ ਛੋਟੇ ਛੋਟੇ ਸਵਾਲ ਨੇ ਇੱਕ ਇੱਕ ਸਵਾਲ ਤਾਂ ਇਹ ਆ ਕਿ ਆਉਣ ਵਾਲੇ ਦਿਨਾਂ ਚ ਨਜ਼ਰ ਆਏਗਾ ਗੁਰਨਾਮ ਸਿੰਘ ਚਡੂਨੀ ਵੀ ਉਧਰੋਂ ਚੜ੍ਹਾਈ ਕਰਦੇ ਹੋਏ ਨਜ਼ਰ ਆਉਣਗੇ ਹਰਿਆਣੇ ਵੱਲੋਂ ਤਿਆਰ ਹੁੰਦੇ ਹੋਏ ਨਜ਼ਰ ਆਉਣਗੇ ਕਿਸਾਨ ਦੇਖੋ ਇਹ ਅਸੀਂ ਪ੍ਰਯਾਸ ਕਰ ਰਹੇ ਹਾਂ ਪਹਿਲਾਂ ਇਹਨਾਂ ਦੋ ਆਧੀਆਂ ਨੂੰ ਇਕੱਠੇ ਕਰਾਉਣ ਦਾ ਜਿਹੜਾ ਨੋਨ ਐਸ ਕੇ ਐਮ ਤੇ ਆ ਜਿਹੜਾ ਖੇਤ ਮਜ਼ਦੂਰ ਯੂਨੀਅਨ ਪੋਲਿਟੀਕਲ ਤੇ ਗੈਰ ਪੋਲਿਟੀਕਲ ਨੇ ਜਿਹੜੇ ਗੈਰ ਇਹ ਦੋ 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 ਧਿਰ ਨੇ ਵੀ ਹਾਂਜੀ ਹਾਂਜੀ ਸਹਿਯੁਕਤ ਕਿਸਾਨ ਮੋਰਚੇ 'ਚ ਵੀ ਦੋ ਨੇ ਹਾਂਜੀ ਦੋ ਧਿਰ ਇਕੱਠੇ ਨੇ ਜੀ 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 ਹਮ ਇੱਕ ਖੇਤ ਮਜ਼ਦੂਰੀ ਯੂਨੀਅਨ ਕਿਸਾਨ ਮਜ਼ਦੂਰੀ ਯੂਨੀਅਨ ਹੈ ਨਾ ਤੇ ਇੱਕ ਨਾਨ ਪੋਲਿਟੀਕਲ ਜੀ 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 ਯੈਸ ਤੇ ਤੀਜੀ ਇਹ ਦੋ ਇਕੱਠੇ ਨੇ ਤੇ ਦੂਜੇ ਉਹ ਹੋ ਗਿਆ ਜਿਹੜਾ ਐਸ ਕੇ ਐਮ ਸੀ ਪੁਰਾਣਾ ਜੀ ਮੈਨੂੰ ਤੇ ਇਹਨਾਂ ਨੇ ਪਹਿਲਾਂ ਹੀ ਬਾਹਰ ਕੱਢਿਆ ਹੋਣਾ ਐਸ ਕੇ ਮਤੋਂ ਵੀ ਜੀ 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 ਤੇ ਹੁਣ ਅਸੀਂ ਇਹ ਪ੍ਰਯਾਸ ਕਰ ਰਹੇ ਹਾਂ ਹਮ ਵੀ ਭਰਾ ਤੁਸੀਂ ਇਕੱਠੇ ਹੋ ਜਾਓ ਹਮ ਅਸੀਂ ਹੱਥ ਜੋੜਨਾ ਜਿ ਪਿੱਛੇ ਰਹਿ ਜਾਾਂਗੇ ਲੋਕਾਂ ਦੀ ਭਾਵਨਾ ਨੂੰ ਦੇਖਦੇ ਹੋਏ ਹੂੰ ਤੁਸੀਂ ਤੇ ਕਿੱਥੇ ਹੋ ਜੋ ਹੂੰ ਅਸੀਂ ਤੇ ਤੁਹਾਡੇ ਨਾਲ ਮਤਲਬ ਜਿਹੜਾ ਤੁਸੀਂ ਕਾਲ ਦਿਓਗੇ ਉਹਨੂੰ ਉਹ ਉਹਨੂੰ ਅਸੀਂ ਇਸੇ ਤਰ੍ਹਾਂ ਐਕਸੈਪਟ ਕਰ ਲਿਆ ਕਰਾਂਗੇ ਹੂੰ ਤੇ ਹੋ ਉਹ ਗੱਲ ਚੱਲੀ ਹੈ ਅੱਜ ਚਲਾਈ ਹੈ ਹੂੰ ਤੇ ਕੁਝ ਕੱਲ ਨੂੰ ਚੱਲੇਗੀ ਜੀ ਤੇ ਦੇਖੋ ਕੀ ਲੱਗਦਾ ਹੈ ਹੂੰ ਯਾਨੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਉਧਰੋਂ ਗੁਰਨਾਮ ਸਿੰਘ ਚਲੂਨੀ ਹੋਣੀ ਵੀ ਕਾਫਲੇ ਲੈ ਕੇ ਤੁਰ ਪੈਣ ਹੋਰ ਵੀ ਇਧਰੋਂ ਐਸਕੇਐਮ ਵੀ ਜੇ ਨਾਲ ਤੁਰਦਾ ਤਾਂ ਸਾਡਾ ਤੇ ਹੁਣ ਅਸੀਂ ਤੇ ਹੈਲਪਰ ਦੇ ਤੌਰ ਤੇ ਹੀ ਕੰਮ ਕਰ ਰਿਹਾ ਨਾ ਜੀ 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 ਹੂੰ ਉਹ ਮਤਲਬ ਜਿਹੜੀ ਮੈਂ ਤੁਹਾਨੂੰ ਸਮੱਸਿਆ ਦੱਸੀ ਹੈ ਜੀ ਜੀ ਬਈ ਦੇਖੀਂ ਇੰਜਾਂ ਦੋ ਅਗਲੇ ਕਹਿੰਦੇ ਨੇ ਨਹੀਂ ਨਹੀਂ ਸਾਨੂੰ ਲੋੜ ਸਾਡੇ ਤੋਂ ਕਿਨਾਰੇ ਦੇ ਉੱਪਰ ਨਹੀਂ ਜੇ ਜੇ ਹੁਣ ਚੜੂਨੀ ਜੀ ਜੇ ਹੁਣ ਕਹਿ ਦੇਣ ਕਿ ਚੜੂਨੀ ਜੀ ਚਲੋ ਪੁਰਾਣੀਆਂ ਗਲਤੀਆਂ ਹੋਈਆਂ ਸਾਡੇ ਤੋਂ ਛੱਡੀਏ ਇਹ ਗੱਲ ਛੱਡ ਕੇ ਜੇ ਕਹਿੰਦੇ ਕਿ ਆਓ ਸਾਡੇ ਨਾਲ ਤੁਰੋ ਨੀਡ ਕਰੋ ਨਾਲ ਕਿੱਥੇ ਹੋਂ ਇਕੱਠੇ ਹੋਣ ਦੀ ਲੋੜ ਆ ਮੈਂ ਤੇ ਕਹਿ ਰਿਹਾ ਆ ਕਿ ਵੀ ਅਸੀਂ ਉਹ ਹੀ ਕੋਸ਼ਿਸ਼ ਕਰ ਰਹੇ ਹਾਂ ਭਈ ਤੁਸੀਂ ਤਾਂ ਬਣ ਗਏ ਵੱਡੇ ਹੂੰ ਤੁਸੀਂ ਤੇ ਬਣ ਗਏ ਰੱਬ ਹੂੰ ਤਾਂ ਤੁਸੀਂ ਤੁਸੀਂ ਰੱਬ ਬਣ ਗਏ ਹੋ ਪਰ ਹੁਣ ਇਕੱਠੇ ਤੇ ਹੋ ਜੋ ਹੁਣ ਲੋਕਾਂ ਨੂੰ ਮਾਰੋਗੇ ਥੋੜਾ ਹੀ ਕੁਝ ਕਿਸਾਨ ਲੀਡਰਾਂ ਨਾਲ ਚੁੰਨੀ ਜੀ ਸਾਡੀ ਗੱਲ ਹੋਈ ਉਹਨਾਂ ਨੇ ਵੀ ਇਹੀ ਗੱਲ ਕਹੀ ਕਿਉਂਕਿ ਦੁੱਖ ਹੁੰਦਾ ਜਦੋਂ ਉੱਥੇ ਡਾਂਗਾ ਪੈਂਦੀਆਂ ਕਿਸਾਨਾਂ ਦੇ ਕਿਉਂਕਿ ਅਸੀਂ ਵੀ ਕਿਸਾਨਾਂ ਦੇ ਪੁੱਤਾਂ ਤਾਂ ਬਾਰਡਰਾਂ ਤੇ ਵੀ ਸਾਡੇ ਹੀ ਭਰਾ ਬੈਠੇ ਆ ਜਾ ਕੇ ਜਿਹੜੇ ਭਾਵੇਂ ਦੇਸ਼ ਦੀ ਰਾਖੀ ਕਰ ਰਹੇ ਆ ਤਾਂ ਕੁਝ ਕਿਸਾਨ ਲੀਡਰਾਂ ਨਾਲ ਗੱਲ ਹੋਈ ਸਾਡੀ ਉਹਨਾਂ ਨੇ ਸਾਨੂੰ ਇਹ ਦੱਸਿਆ ਚਲੋ ਨਾ ਤਾਂ ਮੈਂ ਜ਼ਿਕਰ ਨਹੀਂ ਉਹਨਾਂ ਦਾ ਕਰੂੰਗਾ ਉਹ ਕਹਿੰਦੇ ਹੀਰੋਇਜ਼ਮ ਦੀ ਪੋਲਿਟਿਕਸ ਕਰਨ ਦੀ ਕੋਸ਼ਿਸ਼ ਸੀਗੀ ਕਿ ਐਦਾਂ ਪ੍ਰੈਸ਼ਰ ਬਣਾ ਲੈਣਗੇ ਡੱਲੇ ਤੇ ਪੰਦੇਰ ਹੋਣੀ ਔਰ ਉਸ ਤੋਂ ਬਾਅਦ ਫਿਰ ਕਹਿੰਦੇ ਬਾਕੀ ਦੇ ਲੀਡਰ ਵੀ ਆ ਜਾਣਗੇ ਹਾਲਾਂਕਿ ਉਸ ਤਰ੍ਹਾਂ ਦੀ ਥੋੜੀ ਜਿਹੀ ਹੋਈ ਵੀ ਹਰਕਤ ਕਿਉਂਕਿ ਲੋਕਾਂ ਦੇ ਵਿੱਚ ਤਾਂ ਇਹ ਗੱਲ ਗਈ ਜ਼ਰੂਰ ਜਿਸ ਤਰ੍ਹਾਂ ਦੀ ਸ਼ਾਇਦ ਇਹਨਾਂ ਨੇ ਸੋਚੀ ਸੀ ਗੱਲ ਪਰ ਸਾਰੇ ਆਣਾ ਸਰਕਾਰ ਨੇ ਬਹੁਤ ਕੁਝ ਸਿੱਖਿਆ ਪਿਛਲੇ ਅੰਦੋਲਨ ਤੋਂ ਲੀਡਰਾਂ ਨੇ ਮੰਨ ਲਿਆਦਾ ਜਿਨ੍ਹਾਂ ਨੇ ਲੀਡ ਕੀਤਾ ਕਿਸਾਨ ਅੰਦੋਲਨ ਚ ਉਹਨਾਂ ਨੇ ਬਹੁਤਾ ਕੁਝ ਨਹੀਂ ਸਿੱਖਿਆ ਉਹਨਾਂ ਨੂੰ ਜ਼ਰੂਰ ਦੇਖ ਲੈਣਾ ਚਾਹੀਦਾ ਸੀ ਕਿ ਇੰਨੀ ਵੱਡੀ ਤਿਆਰੀ ਹਰਿਆਣਾ ਪੁਲਿਸ ਤੇ ਸਰਕਾਰ ਦੀ ਹੈ ਪਰ ਸਾਨੂੰ ਵੀ ਇਕੱਠੇ ਹੋ ਕੇ ਤੁਰ ਲੈਣਾ ਚਾਹੀਦਾ ਸਾਨੂੰ ਥੋੜਾ ਜਿਹਾ ਸਬਰ ਕਰਕੇ ਚਲੋ ਮਿਲ ਜੁਲ ਕੇ ਅਸੀਂ ਫੇਮ ਵੰ ਦੇਖੋ ਗੱਲ ਇਹ ਹੈ ਕਿ ਵੀ ਜਿਹੜਾ ਨੂੰ ਇਹ ਪੋਲਿਟੀਕਲ ਪੋਲਿਟੀਕਲ ਕਹਿੰਦੇ ਨੇ ਹੂੰ ਜੇ ਕਿ ਕੋਈ ਰਾਜਨੀਤੀ ਵਾਸਤੇ ਹੀ ਅੰਦੋਲਨ ਲੜਦਾ ਹੈ ਹੂੰ ਫਿਰ ਤੇ ਵੱਖਰੀ ਗੱਲ ਹੈ ਹੂੰ ਸਾਨੂੰ 32 ਸਾਲ ਹੋ ਗਏ ਕਿਸਾਨ ਯੂਨੀਅਨ ਦੇ ਵਿੱਚ ਹੂੰ ਤੇ ਮੇਰੇ ਖਿਆਲ ਆ ਕੋਈ ਲੀਡਰ ਇਹੋ ਜਿਹਾ ਨਹੀਂ ਜਿਹਦੇ ਤੇ ਮੇਰੇ ਜਿੰਨੇ ਮੁਕਦਮੇ ਦਰਜ ਹੋਏ ਹੋਣ ਹੂੰ ਹੋ ਵੀ ਪੈਂਡਿੰਗ ਹੋਣ 20 22 ਮੁਕਦਮੇ ਅਜੇ ਵੀ ਪੈਂਡਿੰਗ ਨੇ ਕਿੰਨੇ ਟੋਟਲ ਕਿੰਨੇ ਮੁਕਦਮੇ ਸੀ ਤੁਹਾਡੇ ਤੇ ਚਡੂਨੀ ਜੀ ਨਹੀਂ ਕੁਝ ਨਹੀਂ ਪਤਾ ਜੀ 2022 ਤੇ ਜੇ ਵੀ ਪੈਂਡਿੰਗ ਹੈ ਪੀ ਜਿਹੜਾ ਪਿਛਲਾ ਅੰਦੋਲਨ 100 ਤੋਂ ਵੱਧ ਤੇ ਉਸੇ ਚ ਤਰਜ ਹੋਏ ਨੇ ਜਿਹੜੇ ਵਾਪਸ ਹੋ ਗਏ ਹੂੰ ਉਦੋਂ ਇਹਨਾ ਕਿੰਨੇ ਹੋਏ 50 ਵਾਰੀ ਤੇ ਜੜ ਕੱਟ ਲਈ ਹੂੰ ਤੇ ਅ ਕਾਰ ਵੀ ਫੁਕਿਆ ਹੂੰ ਤੇ ਮਤਲਬ ਕਦੇ ਇਹ ਨਹੀਂ ਕਿ ਵੀ ਕੋਈ ਅੰਦੋਲਨ ਚ ਕੋਈ ਗੜਬੜੀ ਕੀਤੀ ਹੋਏ ਹੂੰ ਠੀਕ ਹੈ ਤੇ ਇਹ ਵੀ ਨਹੀਂ ਹੈ ਕਿ ਮੈਂ ਬੜਾ ਕਈ ਵਾਰੀ ਮਿਨਿਸਟਰ ਰਹਿ ਲਿਆ ਹੂੰ ਇਹ ਕਿਸੇ ਰਾਜਨੀਤਿਕ ਪਾਰਟੀ ਚ ਕੰਮ ਕਰਦਾ ਤੇ ਹੁਣ ਤੱਕ ਸ਼ਾਇਦ ਕਿਤੇ ਕੋਈ ਨੇੜੇ ਵੀ ਲਗ ਕਿਤੇ ਪਾਵਰਸ਼ ਵੀ ਹੁੰਦਾ ਹੂੰ ਵੀ ਮੇਰੀ ਵੀ ਵਿਚਾਰਧਾਰਾ ਹੈ ਕਿ ਯਾਰ ਕਿਹੜੇ ਪਾਸੇ ਤੁਸੀਂ ਚੱਲ ਰਹੇ ਹੋ ਹੂੰ ਤੁਸੀਂ ਅੰਦੋਲਨਾਂ ਦਾ ਜਿਹੜਾ ਹੈ ਸੰਪੂਰਨ ਗੱਲ ਕਦੇ ਵੀ ਨਹੀਂ ਮਨਵਾ ਸਕਦੇ ਇਹ ਮੇਰਾ ਵਿਚਾਰਧਾਰਾ ਹੈ ਹੂੰ ਮੇਰੀ ਵਿਚਾਰਧਾਰਨ ਵੀ ਕੋਈ ਖਾਏਗਾ ਤੁਹਾਨੂੰ ਲੱਗਦਾ ਕਿ ਰਾਜਨੀਤੀ ਚ ਬੰਦੇ ਦਾ ਹੋਲਡ ਹੋਣਾ ਚਾਹੀਦਾ ਕਿਉਂ ਨਹੀਂ ਹੋਣਾ ਚਾਹੀਦਾ ਹੂੰ ਰਾਜ ਬਿਨਾ ਨਾ ਧਰਮ ਚਲੇ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਕਹਿ ਦਿੱਤਾ ਹੋਰ ਕੀ ਕੀ ਧਰਮ ਬਿਨਾ ਜਿਆਦਾ ਹੋ ਗਿਆ ਸੀ ਹੂੰ ਬਿਲਕੁਲ ਸਰ ਛੋਟਰਾਮ ਨੇ ਰਾਜਨੀਤੀ ਕੀਤੀ ਤੇ ਕਿਸਾਨਾਂ ਦਾ ਫਾਇਦਾ ਕੀਤਾ ਉਹਨਾਂ ਨਾਲੋਂ ਵੀ ਅਸੀਂ ਜਿਆਦਾ ਸਮਝਦਾਰ ਹੋ ਗਏ ਹੂੰ ਕੀ ਗੱਲਾਂ ਕਰਦੇ ਆਪਾਂ ਹੂੰ ਉਹ ਬਿਲਕੁਲ ਉਹਨਾਂ ਨੇ ਕਿਹਾ ਕਿ ਰਾਜ ਬਿਨਾ ਨਾ ਧਰਮ ਚਲੇ ਹੈ ਧਰਮ ਬਿਨਾ ਸਭ ਦਾਲੇ ਮਲੇ ਜਾ ਤੇ ਚਲੋ ਇੰਨਾ ਹੋਏ ਵੀ ਪਰ ਆ ਜਿਹਨੇ ਰਾਜਨੀਤੀ ਕਰਨੀ ਕਰ ਲਈ ਅਸੀਂ ਤੇ ਕਰਦੇ ਨਹੀਂ ਹੂੰ ਉਹ ਮੈਂ ਅਜੰਡੇ ਦੇ ਇਕੱਠੇ ਹੋ ਜਾਂਗੇ ਇਹਦੇ 'ਚ ਕੋਈ ਦਿੱਕਤ ਨਹੀਂ ਹੁੰਦੀ ਨਾ ਹੂੰ ਤਾਂ ਹਰਿਆਣਾ ਸਰਕਾਰ ਹਰਿਆਣਾ ਸਰਕਾਰ ਵੀ ਅਪਰੋਚ ਕਰ ਰਹੀ ਹੈ ਕਿ ਚੜੂਨੀ ਹੋਣੀ ਕੋਈ ਹਰਕਤ ਨਾ ਕਰਨ ਜਾਂ ਨਾ ਜਾਣ ਇਸ ਤਰ੍ਹਾਂ ਦੀ ਕੋਈ ਕੋਸ਼ਿਸ਼ ਕਰ ਰਹੀ ਹੈ ਹਰਿਆਣਾ ਸਰਕਾਰ ਹਰਿਆਣਾ ਸਰਕਾਰ ਨੇ ਜੇ ਕੀ ਅਪਰੋਚ ਕਰਨੀ ਹੈ ਹਰਿਆਣਾ ਸਰਕਾਰ ਤੇ ਇਹ ਸੋਚਦੀ ਹੈ ਵੀ ਨਾ ਜਾਣ ਤੇ ਜਾਦਾ ਚੰਗਾ ਉਹ ਸੌਖੇ ਨੇ ਹੂੰ ਕੋਈ ਵੀ ਨਾ ਜਾਏ ਹੋਰ ਸੌਖੇ ਨੇ ਹੂੰ ਉਹ ਤਾਂ ਸਰਕਾਰਾਂ ਸੋਚ ਗਈ ਹੀ ਨੇ ਖਾਪਾਂ ਇਨ ਟੱਚ ਨੇ ਤੁਹਾਡੇ ਚੜੂਨੀ ਜੀ ਜਿਵੇਂ ਪਿਛਲੀ ਵਾਰ ਇਨ ਟੱਚ ਸੀਗੀਆਂ ਖਾਪਾਂ ਹਾਂ ਖਾਪਾਂ ਨਾਲ ਮੇਰੀ ਮੀਟਿੰਗ ਜਿਹੜਾ ਖਾਪਾਂ ਦਾ ਕੋਆਰਡੀਨੇਟਰ ਹੈ ਨਾ ਉਹ ਪ੍ਰਕਾਸ਼ ਤਨਖੜ ਜ ਉਹ ਨਾਲ ਮੀਟਿੰਗ ਹੋਈ ਸੀ ਹੂੰ ਉਹ ਵੀ ਤਿਆਰ ਨੇ ਵਿਚਾਰੇ ਪਰ ਉਹ ਫਿਰ ਚੀਜ਼ ਤੇ ਹੋਈ ਹੁੰਦੀ ਏ ਕਿ ਵੀ ਉਹ ਬੰਦਾ ਸੋਚਦਾ ਯਾਰ ਹੁਣ ਅੱਗੇ ਲੱਗੇ ਕਿਹੜਾ ਡੰਡੇ ਖਾਏ ਕਿਹੜਾ ਤੇ ਫਿਰ ਇਕੱਠੇ ਹੋ ਕੇ ਚਲੀਏ ਕਿਵੇਂ ਇਕੱਲਾ ਇਕੱਲਾ ਜਾ ਕੇ ਫਿਰ ਘੁੱਟਦਾ ਰਹੇਗਾ ਪਰ ਉਹ ਸੋਚਦੇ ਨੇ ਉਹ ਚੀਜ਼ ਤੇ ਸਾਰਿਆਂ ਚ ਆਉਂਦੀ ਹੀ ਹੋਈ ਹੈ ਨਾ ਅ ਕੱਲ ਦਾ ਮੈਂ ਵੀਡੀਓ ਦੇਖ ਰਿਆ ਸੀ ਚਲੂਨੀ ਜੀ ਹਰਿਆਣਾ ਦੇ ਵਿੱਚ ਜਿਹੜੇ ਕੁਛ ਇੱਕ ਲੋਕ ਆ ਰਹੇ ਸੀ ਬਹੁਤ ਪਜਾ ਪਜਾ ਕੇ ਹਿਸਾਰ ਦਾ ਸੀ ਸ਼ਾਇਦ ਉਹ ਵੀਡੀਓ ਬੜਾ ਪਜਾ ਪਜਾ ਕੁੱਟਿਆ ਗਿਆ ਉਹਨਾਂ ਨੂੰ ਕੀ ਜ਼ਾਰਦਸੀ ਖੇੜੀ ਚੋਪਟਾ ਦਾ ਹਾਂ ਕੀੜੀ ਚੋਪਟਾ ਉਹ ਲੋਕ ਕੁਛ ਇਕੱਠੇ ਹੋਏ ਸੀ ਉੱਥੋਂ ਜੀ ਤੇ ਆਉਣ ਲੱਗੇ ਸੀ ਹੂੰ ਤੇ ਉਹ ਸਰਕਾਰ ਨੇ ਫਿਰ ਉੱਥੇ ਹੀ ਰੋਕ ਤੇ ਪ੍ਰਸ਼ਾਸਨ ਨੇ ਉੱਥੇ ਕੋਈ ਡੰਡਾ ਚਾਰਜ ਵੀ ਉੱਥੇ ਹੋਇਆ ਹੈ ਹੂੰ ਤੇ ਦੋ ਤਿੰਨ ਲੋਕਾਂ ਨੂੰ ਅਰੈਸਟ ਵੀ ਕੀਤਾ ਸੀ ਫਿਰ ਉਹਨਾਂ ਰਾਤ ਰੋਤ ਨੂੰ ਛੱਡ ਗਏ ਹੂੰ ਠੀਕ ਹੈ ਠੀਕ ਹੈ ਚਲੋ ਚਲੁੰਨੀ ਜੀ ਤੁਸੀਂ ਵੀ ਕਰੋ ਕੋਸ਼ਿਸ਼ਾਂ ਜ਼ਰੂਰ ਇਕੱਠੇ ਹੋਣਾ ਚਾਹੀਦਾ ਔਰ ਬਹੁਤ ਧੰਨਵਾਦ ਤੁਸੀਂ ਸਮਾਂ ਵੀ ਦਿੱਤਾ ਰੋ ਪੰਜਾਬ ਟੀਵੀ ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ ਚਲੁੰਨੀ ਜੀ ਥੈਂਕ ਯੂ ਸਰ ਤਾਂ ਗੁਰਨਾਮ ਸਿੰਘ ਚੜੂਨੀ ਸਾਡੇ ਨਾਲ ਸੀਗੇ ਗੁਰਨਾਮ ਸਿੰਘ ਚੜੂਨੀ ਉਹਨਾਂ ਦੀ ਯੂਨੀਅਨ ਹੈ ਔਰ ਕਾਫੀ ਐਕਟਿਵ ਵੀ ਹੈ ਗੁਰਨਾਮ ਸਿੰਘ ਚੜੂਨੀ ਹੁਣੀ ਹਰਿਆਣਾ ਦੇ ਵਿੱਚ ਵੀ ਔਰ ਪਿਛਲੇ ਅੰਦੋਲਨ ਦੇ ਵਿੱਚ ਵੀ ਬਹੁਤ ਐਕਟਿਵ ਰਹੇ ਤਾਂ ਗੱਲਬਾਤ ਹੁਣ ਚਲਾਈ ਹੈ ਗੁਰਨਾਮ ਸਿੰਘ ਚੜੂਨੀ ਹੁਣਾ ਨੇ ਪ੍ਰੋ ਪੰਜਾਬ ਟੀਵੀ ਨਾਲ ਗੱਲਬਾਤ ਦੌਰਾਨ ਕਿਹਾ ਕਿ ਗੱਲਬਾਤ ਚਲਾਈ ਹੈ ਲੀਡਰਾਂ ਨਾਲ ਪਰ ਉਸੇ ਗੱਲ ਦਾ ਹੀ ਨੁਕਸਾਨ ਹੋਇਆ ਜਿਹੜੀ ਚੀਜ਼ ਕਿਸਾਨ ਲੀਡਰਾਂ ਨੇ ਸੋਚਿਆ ਕਿ ਅਸੀਂ ਤੁਰਾਂਗੇ ਨਾਲ ਤਾਂ ਸ਼ਾਇਦ ਬਾਕੀ ਵੀ ਪਿੱਛੇ ਆ ਜਾਣਗੇ ਜਾਂ ਫਿਰ ਜਿਹੜੇ ਰਾਜਨੀਤੀ ਕਰਨ ਵਾਲੇ ਬੰਦੇ ਆ ਉਹ ਦੂਰ ਰਹਿਣ ਅੰਦੋਲਨ ਤੋਂ ਖੈਰ ਇਹਦਾ ਨੁਕਸਾਨ ਹੀ ਹੋਇਆ ਇਸ ਅੰਦੋਲਨ ਨੂੰ ਪਰ ਹੁਣ ਸ਼ਾਇਦ ਬਾਕੀ ਦੇ ਕਿਸਾਨ ਲੀਡਰ ਵੀ ਇਕੱਠੇ ਹੋ ਜਾਣ ਤਾਂ ਉਸ ਤੋਂ ਬਾਅਦ ਸਰਕਾਰ ਦੇ ਉੱਪਰ ਵੀ ਪ੍ਰੈਸ਼ਰ ਬਣੇਗਾ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਗੁਰਨਾਮ ਸਿੰਘ ਚਡੂਨੀ ਤੇ ਬਾਕੀ ਕਿਸਾਨ ਲੀਡਰ ਵੀ ਇਕੱਠੇ ਹੋ ਕੇ ਨਾਲ ਤੁਰ ਪੈਣ